ਅੱਜ ਪੱਚੀ ਦਸੰਬਰ ਪੰਥ ਜਾਗ ਪਿਆ। ਜਿਹੜੀ ਜਿਹੜੀ ਮਨਸਾ ਨਾਲ ਹੋਕਾ ਦਿੱਤਾ ਸੀ ਨਾ, ਡੁੱਲੇ ਖੂਨ ਦੀ ਵੰਗਾਰ, ਸਾਡਾ ਵਿਰਸਾ, ਸਾਰੇ ਕਹਿਓ ਸਾਡਾ ਵਿਰਸਾ, ਉਹਦੇ ਅੱਗੇ ਕੁਐਸਚਨ ਮਾਰਕ ਲਾਇਆ ਇੱਥੇ, ਕਿੱਥੇ ਬੋਰਡ ਹੈਗਾ? ਹੂੰ ਬਸ ਆਹ ਲੇਖਾ ਜੋਖਾ ਕਰਨਾ। ਵਿਰਸਾ ਸਾਡਾ ਕਿੱਡਾ ਕਮਾਲ, ਮਾਂ ਗੁਜਰੀ ਦੇ ਵਾਰਸ ਅਸੀਂ, ਸਾਹਿਬਜ਼ਾਦਿਆਂ ਦੇ ਵਾਰਸ। ਰੰਗ ਤਮਾਸ਼ਿਆਂ 'ਚ ਨਾ ਡੁੱਬ ਜਾਈਏ। ਠੀਕ ਹੈ, ਕਿਸੇ ਦਾ ਸੱਭਿਆਚਾਰ ਹੈ, ਕੋਈ ਕ੍ਰਿਸਮਸ, ਕੋਈ ਹੋਲੀ, ਕੋਈ ਦੀਵਾਲੀ, ਸਾਡਾ ਤੇ ਕੌਮੀ ਤਿਉਹਾਰ ਹੀ ਸ਼ਹੀਦੀਆਂ ਨੇ ਨਾ, ਸਾਡਾ ਤੇ ਇਤਿਹਾਸ ਹੀ ਲਹੂ ਨਾਲ ਰੱਤਾ ਹੋਇਆ। ਤੇ ਅਸੀਂ ਇਹੀ ਲੇਖਾ ਜੋਖਾ ਇੱਥੇ ਬੈਠ ਕੇ ਕਰਨਾ ਵੀ ਪਰਿਵਾਰ ਕਿੱਥੇ ਆ ਤੇ ਵਿਰਸਾ ਕਿੱਥੇ। ਪੰਥ ਤੱਕ ਸੁਨੇਹਾ ਪਹੁੰਚ ਗਿਆ। ਪਟਿਆਲੇ ਵਾਲੇ ਵੀਰ ਆਏ, ਕੋਈ ਸ਼ਹਿਰਾਂ 'ਚ ਮਾਝਾ ਸਾਰਾ ਜਾਗਿਆ, ਸੈਂਕੜੇ ਜਗ੍ਹਾ ਤੇ ਗੁਰਦਾਸਪੁਰ ਵੀਰ ਆਏ ਬੈਠੇ ਨੇ, ਲਿਟਰੇਚਰ ਵੰਡਿਆ, ਸੇਵਾ ਕੀਤੀ। ਬਸ ਗੱਲ ਤੇ ਇੱਕ ਚੋਟ ਦੀ ਹੈ। ਸਾਹਿਬ ਨੇ ਨਗਾਰਾ ਹੀ ਪੰਥ ਨੂੰ ਤਾਂ ਦਿੱਤਾ ਸੀ, ਵੱਜੇ ਨਗਾਰੇ ਤੇ ਚੋਟ ਤੇ ਸੁੱਤੇ ਵੀ ਜਾਗ ਪੈਣ। ਅੱਜ ਇਸ ਠੰਡੇ ਬੁਰਜ ਦੀ ਕੈਦ ਵਿੱਚ ਦੁੱਖ ਦੇਣ ਲਈ ਲਿਆਂਦਾ ਸੀ, ਪਰ ਜਿਨ੍ਹਾਂ ਨੇ ਦੁੱਖਾਂ ਨੂੰ ਜਿੱਤ ਲਿਆ ਹੋਵੇ ਉਹਨਾਂ ਨੂੰ ਦੁੱਖ ਕੀ ਜਿੱਤਣਗੇ? ਜਿਨ੍ਹਾਂ ਦਾ ਜਨਮ ਸਿਰ ਧਰ ਤਲੀ ਤੋਂ ਸ਼ੁਰੂ ਹੋਇਆ ਹੋਵੇ, ਖੰਡੇ ਦੀ ਧਾਰ ਵਿੱਚੋਂ ਹੋਇਆ ਹੋਵੇ, ਜਿਸਮ ਦੇ ਉੱਤੇ ਤੇ ਕਹਿਰ ਵਰਤੇ ਹੀ ਨਾ, ਪਰ ਜਰਨ ਦੀ ਸ਼ਕਤੀ ਬੜੀ ਕਮਾਲ ਦੀ। ਮਾਂ ਜੀ ਨੇ ਗਲ ਨਾਲ ਲਾ ਲਿਆ ਇੱਥੇ। ਬਸ ਮਹਿਸੂਸ ਕਰਿਓ ਜੀ, ਬੜੀ ਠੰਡ ਲੱਗ ਰਹੀ ਹੈ ਨਾ। ਇਦਾਂ ਦੀ ਸੀ ਸਾਧ ਸੰਗਤ, ਇਹਦੇ ਨਾਲੋਂ ਜ਼ਿਆਦਾ ਹੀ ਸੀ। ਬੁਰਜ ਇੱਕ ਸੌ ਚਾਲੀ ਫੁੱਟ ਨਦੀ ਕੋਲੋਂ ਦੀ ਵਗਦੀ ਆ ਹੰਸਲਾ। ਦੁੱਖ ਹੈ ਪਰ ਚੜ੍ਹਦੀ ਕਲਾ ਬੜੀ ਕਮਾਲ ਦੀ, ਕਿਉਂਕਿ ਦਾਦਾ ਜੀ ਨੇ ਨਾ ਤਰਾਸ਼ਿਆ ਸੀ, ਗੁਣ ਦਿੱਤੇ ਸਨ, ਜੋ ਨਰ ਦੁੱਖ ਮਹਿ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਂਕੈ। ਇਕੱਲਾ ਇਕੱਲਾ ਬਚਨ। ਬ੍ਰਹਮ ਗਿਆਨੀ ਬਾਬਾ ਜੀ ਸਾਡੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨ ਧਿਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ। ਮੇਰੀ ਨੀਲੀ ਪੱਗ ਵੇਖ ਕੇ ਨਹੀਂ ਕਿਸੇ ਨੇ ਗਿਆਨੀ ਕਹਿਣਾ, ਅੰਦਰ ਖੌਫ ਨਾਲ ਕੰਬ ਰਿਹਾ। ਬ੍ਰਹਮ ਗਿਆਨੀ ਹੈ, ਭੈ ਤੋਂ ਮੁਕਤ ਨੇ। ਸੁਖ ਸਨੇਹ ਅਰ ਭੈ ਨਹੀਂ ਜਾਂ ਕੈ, ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ, ਲੋਭ ਮੋਹ ਅਭਿਮਾਨਾ ਹਰਖ ਸੋਗ। ਇਹ ਕੀ ਹੁੰਦਾ ਪੰਥ ਜੀ? ਵੈਰਾਗ ਹੋਰ ਚੀਜ਼ ਹੁੰਦੀ ਹੈ, ਸੋਗ ਹੋਰ ਚੀਜ਼ ਹੁੰਦੀ ਹੈ। ਇਹ ਪੰਥ ਦੇ ਸੋਗ ਦੇ ਦਿਨ ਨਹੀਂ ਹਨ। ਹਾਂ, ਵੈਰਾਗ ਜਿਉਂਦਿਆਂ ਨੂੰ ਆਉਂਦਾ ਹੈ, ਵੈਰਾਗ ਤੋਂ ਬਿਨਾਂ ਤੇ ਜਿਸ ਤਨ ਬਿਰਹੋਂ ਨਾ ਉਪਜੈ ਉਹ ਤੇ ਮੁਰਦਾ ਹੀ ਹੁੰਦਾ। ਪਰ ਇਹ ਸੋਗ ਨਹੀਂ ਹੈ, ਇਹ ਤੇ ਤਾਕਤ ਦਿੰਦਾ ਠੰਡਾ ਬੁਰਜ। ਇਹ ਦਿਨ, ਇਹ ਸੀ ਤੇ ਹੱਡਾਂ ਨੂੰ ਚੀਰਦੀ ਠੰਡ ਸਾਡੇ ਅੰਦਰ ਇੱਕ ਜੋਸ਼ ਪੈਦਾ ਕਰਦੀ ਹੈ ਖਾਲਸਾ ਜੀ। ਹਰਖ ਸੋਗ ਤੇ ਰਹਿ ਨਿਆਰੋ, ਨਾਹੇ ਮਾਨ ਅਪਮਾਨਾ, ਨਹਿ ਨਿੰਦਿਆ ਨਹਿ ਉਸਤਤ ਜਾਂ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹਿ ਨਿਆਰੋ। ਆਸਾ ਮਨਸਾ ਸਗਲ ਤਿਆਗੈ। ਜੇ ਆਸਾਵਾਂ ਨਾ ਜਿੱਤੀਆਂ ਹੁੰਦੀਆਂ ਤੇ ਸ਼ਾਇਦ ਸੁੱਖਾਂ ਦੀ ਲਾਲਸਾ ਸੌਦੇ ਕਰਨ ਲਈ ਮਜਬੂਰ ਕਰ ਦਿੰਦੀ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹਿ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ ਤੇਹ ਘਟ। ਵਾਹਿਗੁਰੂ ਜੀ ਹਿਰਦੇ 'ਚ ਬੈਠਾ ਹੋਇਆ ਤੇ ਸਾਡੇ ਤੇ ਵੀ ਵਰਤ ਸਕਦਾ ਜੀ, ਜਦੋਂ ਗੁਰ ਕਿਰਪਾ ਜਿਹੇ ਨਰ ਕੋ ਕੀਨੀ, ਕੋਈ ਵੀ ਹੋ ਸਕਦਾ। ਜਿਹੇ ਨਰ ਕੋ, ਜਿਹੜਾ ਪਾਤਰ ਬਣ ਗਿਆ, ਤਿਹ ਇਹ ਜੁਗਤ ਪਛਾਨੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਰੱਬ ਵਿੱਚ ਇਦਾਂ ਰੱਬ ਹੋ ਗਏ ਜੀ, ਰੱਬ, ਮੈਂ ਕੀ ਕਵਾਂਗਾ, ਰੱਬ ਹੋ ਗਏ। ਜਿਵੇਂ ਪਾਣੀ 'ਚ ਪਾਣੀ ਸਮਾ ਜਾਂਦਾ, ਉਹ ਰੱਬ ਹੋ ਗਏ ਸਾਡੇ ਬਾਬੇ। ਗਿਆਰਾਂ ਪੋਹ ਦਾ ਸੂਰਜ ਚੜ੍ਹਿਆ, ਮਾਂ ਜੀ ਨੇ ਲਾਲਾਂ ਨੂੰ ਪ੍ਰਪੇਅਰ ਕੀਤਾ। ਮੈਂ ਸ਼ਬਦ ਜਿਹੜਾ ਵਰਤਿਆ ਇਹਨਾਂ ਨੂੰ ਧਿਆਨ ਨਾਲ ਸਮਝਣਾ। ਆਪਣੇ ਬੱਚਿਆਂ ਦੀ ਮਾਨਸਿਕਤਾ ਨੂੰ ਤਿਆਰ ਕਰਨਾ ਮਾਪਿਓ ਧਿਆਨ ਦਿਓ, ਫਰਜ਼ ਪਹਿਚਾਣਿਓ। ਹਾਲਾਤ ਕੀ ਨੇ, ਸਕੂਲਾਂ ਵਿੱਚ ਕੀ ਹੈ, ਸਮਾਜ ਵਿੱਚ ਕੀ ਹੈ, ਜਿਸ ਫਿਜ਼ਾ 'ਚ ਤੁਹਾਡੇ ਬੱਚਿਆਂ ਨੇ ਸਾਹ ਲੈਣਾ ਉਹਦੇ 'ਚ ਨਸ਼ਿਆਂ ਦਾ ਜ਼ਹਿਰ ਘੁਲਿਆ ਹੋਇਆ ਹੈ, ਆਚਰਨਹੀਨਤਾ ਫੈਲ ਚੁੱਕੀ ਹੈ, ਅਸ਼ਲੀਲਤਾ ਆ ਚੁੱਕੀ ਹੈ ਔਰ ਇੱਕ ਸਾਜ਼ਿਸ਼ ਦੇ ਅਧੀਨ ਸਾਰਾ ਕੁਝ ਪਰੋਸਿਆ ਗਿਆ। ਵੇਖੋ ਅੱਜ ਕੰਧਾਂ ਜਿਹੜੀਆਂ ਉਸਰੀਆਂ ਨਾ ਸਾਡੇ ਬੱਚਿਆਂ ਦਾ ਸਾਹ ਰੋਕਣ ਲਈ, ਉਹ ਟੈਲੀਵਿਜ਼ਨਾਂ ਦੇ ਰੂਪ ਵਿੱਚ, ਉਹ ਕਲਚਰ ਦੇ ਰੂਪ 'ਚ, ਸੱਭਿਆਚਾਰ ਦੇ ਨਾਂ ਦੇ ਉੱਤੇ। ਮਾਂ ਗੁਜਰੀ ਜੀ ਕੀ ਕਰਦੇ ਆ ਕਿ ਲਾਲ ਜੀ ਤੁਸੀਂ ਇਮਤਿਹਾਨ ਲਈ ਚੱਲੇ ਹੋ ਤੇ ਤੁਹਾਨੂੰ ਮੈਂ ਤਿਆਰ ਕਰਦੀ ਹਾਂ, ਪ੍ਰਪੇਅਰ ਕਰਦੀ ਹਾਂ, ਮੈਂਟਲੀ, ਆਤਮਿਕ ਤੌਰ ਤੇ ਬਲਵਾਨ ਕਰਦੀ ਹਾਂ। ਆਪਣਾ ਫਰਜ਼ ਪਹਿਚਾਣਿਆ ਕਦੀ ਜੀ? ਸਾਡੇ ਬੱਚਿਆਂ ਦਾ ਵੀ ਇਮਤਿਹਾਨ ਹੋ ਰਿਹਾ ਤੇ ਇਕੱਲਾ ਸਾਡੇ ਬੱਚਿਆਂ ਦਾ ਨਹੀਂ, ਸਿੱਖੀ ਦਾ ਇਮਤਿਹਾਨ ਹੋ ਰਿਹਾ। ਹਾਂ, ਇਹ ਗੱਲ ਵੱਖਰੀ ਹੈ ਕਿ ਥੋੜੇ ਨੇ ਜਿਨ੍ਹਾਂ ਨੂੰ ਪਤਾ ਲੱਗਿਆ ਵੀ ਇਸ ਦਸਤਾਰ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਨ ਜੁੜੀ ਹੋਈ ਹੈ, ਜਿਵੇਂ ਬਾਬਾ ਫਤਿਹ ਸਿੰਘ ਹੋਰਾਂ ਨੂੰ ਪਤਾ ਲੱਗਿਆ ਸੀ। ਇਮਤਿਹਾਨ ਹੋ ਰਿਹਾ, ਕੱਲਾ ਕੱਲਾ ਸਿੱਖ ਖਾਲਸਾ ਪੰਥ ਸਿੱਖ ਕੌਮ ਦਾ ਰਿਪਰੈਜ਼ੈਂਟ ਹੈ, ਨੁਮਾਇੰਦਗੀ ਕਰ ਰਿਹਾ ਕੱਲਾ ਕੱਲਾ ਸਿੱਖ। ਪਹਿਲਾ ਫਰਜ਼ ਮਾਂ ਜੀ ਕੀ ਸਿਖਾ ਰਹੇ ਆ ਕਿ ਲਾਲ ਜੀ ਤੁਹਾਡੀ ਪੱਤ ਦੇ ਨਾਲ ਪੰਥ ਦੀ ਪੱਤ ਜੁੜੀ ਹੋਈ ਹੈ, ਤੁਹਾਡੀ ਦਸਤਾਰ ਨਾਲ ਦਾਦੇ ਦੀ ਦਸਤਾਰ ਜੁੜੀ ਹੋਈ ਹੈ, ਤੁਹਾਡੇ ਬੋਲਾਂ ਦੀ ਗੈਰਤ ਨਾਲ ਦਾਦੇ ਦੇ ਦਾਦੇ ਦੀ ਅਣਖ ਜੁੜੀ ਹੋਈ ਹੈ।
ਇਦਾਂ ਤਿਆਰ ਕੀਤਾ ਜੀ ਕਦੀ? ਬੜੀ ਹੋਸ਼ੀ ਦੁਨੀਆ ਵਿੱਚ ਸਾਡੇ ਬੱਚੇ ਵਿਚਰ ਰਹੇ ਆ, ਕਿਉਂਕਿ ਉਸ ਸਤ੍ਹਾ ਤੱਕ ਤੇ ਅਜੇ ਅਸੀਂ ਸੋਚਣਾ ਹੀ ਨਹੀਂ ਸ਼ੁਰੂ ਕੀਤਾ ਨਾ। ਮਾਂ ਉਦਣ ਮਾਂ ਗਿਣੀ ਜਾਏਗੀ, ਜਨਮ ਤੇ ਜਾਨਵਰ ਵੀ ਦੇ ਲੈਂਦੇ ਆ ਬੱਚੇ ਨੂੰ। ਉਦਣ ਮਾਂ ਗਿਣੀ ਜਾਏਗੀ ਜਿੱਦਣ ਮਾਤਾ ਜਿਊਣੀ ਜੀ ਵਾਂਗ ਕੁੱਖ ਵਿੱਚ ਹੀ ਦੀਪ ਸਿੰਘ ਨੂੰ ਤਿਆਰ ਕਰ ਦਿੱਤਾ, ਬਾਣੀ ਦਾ ਰੰਗ ਚਾੜ੍ਹ ਕੇ, ਨਾਮ ਦੀ ਰੰਗਤ ਦੇ ਕੇ, ਤੇ ਦੁਨੀਆ ਉੱਤੇ ਜੋ ਦੀਪ ਸਿੰਘ ਜੀ ਨੇ ਕਰਕੇ ਦੱਸਿਆ ਉਹ ਸੰਸਾਰ ਤੇ ਹੋਰ ਕੌਣ ਕਰ ਸਕਿਆ। ਮਾਂ ਗੁਜਰੀ ਜੀ ਮੈਂਟਲੀ ਪ੍ਰਿਪੇਅਰ ਕਰ ਰਹੇ ਆ। ਪਹਿਲਾ ਫਰਜ਼ ਤੁਹਾਡਾ ਜੀ, ਕਿਉਂਕਿ ਜੰਗ ਅੱਜ ਵੀ ਹੈ, ਸਫ਼ਰ ਅੱਜ ਵੀ ਉਹੀ ਹੈ। ਬਹੁਤ ਜ਼ਹਿਰ ਘੁਲਿਆ ਹੋਇਆ ਸਾਡੀ ਫਿਜ਼ਾ ਦੇ ਅੰਦਰ, ਕਈ ਕਿਸਮ ਦਾ ਘੁਲਿਆ ਹੋਇਆ, ਔਰ ਕੁਝ ਸਾਜ਼ਿਸ਼ਾਂ ਦੇ ਅਧੀਨ ਪੰਜਾਬ ਦੀ ਧਰਤੀ ਜਿਹੜੀ ਕਦੀ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉੱਥੇ ਘੋਲਿਆ ਜਾ ਰਿਹਾ। ਦੂਜੀ ਗੱਲ, ਸਾਹਿਬਜ਼ਾਦਿਆਂ ਦਾ ਜਾ ਕੇ ਨਿਰਭੈਤਾ ਨਾਲ ਜਵਾਬ ਦੇਣਾ। ਤਿੰਨ ਤਰੀਕੇ ਵਰਤੇ ਗਏ, ਲਾਲਚ, ਤਸ਼ੱਦਦ ਤੇ ਧੋਖਾ। ਤਿੰਨ ਤਰੀਕੇ ਵਰਤੇ ਗਏ। ਲਾਲਚ ਜੁੱਤੀ ਦੀ ਨੋਕ ਤੇ ਠੁਕਰਾ ਦਿੱਤਾ, ਕਿਉਂਕਿ ਨਿੱਜ ਨੂੰ ਜਿੱਤਿਆ ਹੋਇਆ ਸੀ, ਅੰਦਰ ਦੀਆਂ ਚਾਹਤਾਂ ਨੂੰ ਜਿੱਤਿਆ ਹੋਇਆ ਸੀ, ਵਾਸ਼ਨਾਵਾਂ ਨੂੰ ਜਿੱਤਿਆ ਹੋਇਆ ਸੀ, ਲਾਲਸਾਵਾਂ ਨੂੰ ਜਿੱਤਿਆ ਹੋਇਆ ਸੀ, ਕਾਮਨਾਵਾਂ ਨੂੰ ਜਿੱਤਿਆ ਹੋਇਆ ਸੀ। ਤੇ ਜਿਨ੍ਹਾਂ ਨੇ ਨਿੱਜ ਜਿੱਤਿਆ, ਆਤਮ ਜਿਨੈ ਸਗਲ ਵਸ ਤਾਂ ਕੈ, ਜਿਨ੍ਹਾਂ ਦੇ ਸਿਰ ਤੇ ਹੱਥ ਸਾਹਿਬ ਰੱਖਦੇ, ਜਾਂ ਕਾ ਐ ਰੱਖਿਆ ਹੋਇਆ ਨਾ ਹੱਥ ਸਿਰ ਦੇ ਉੱਤੇ, ਇਸ ਲਈ ਲਾਲਚ ਠੁਕਰਾ ਦਿੱਤਾ। ਤਸ਼ੱਦਦ, ਜ਼ੁਲਮੋ ਸਿਤਮ ਜੋ ਦੁੰਨਾ ਸਿੰਘ ਹੰਡੂਰੀਆ ਲਿਖਦੇ ਆ, ਉਹ ਜ਼ੁਬਾਨ ਦਾ ਕਥਨ ਕਰਨਾ ਔਖਾ ਹੋ ਜਾਂਦਾ ਹੈ। ਉਹ ਸਾਰਾ ਕੁਝ ਜਰਦੇ ਗਏ। ਦਰਦ ਤੇ ਹੁੰਦੀ ਸੀ, ਦੁੱਖ ਆਉਣਾ ਤੇ ਦੁੱਖ ਵਿਆਪਣਾ ਫਰਕ ਹੈ। ਪਰ ਆਏ ਕਮਾਈ ਕਰਨ ਸਨ, ਕਮਾਈ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਸਤਿਗੁਰ ਤੇ ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਰਤਨ ਵਿਹਾਜ ਗਏ ਤੇ ਇੰਨਾ ਕਮਾ ਗਏ ਕਿ ਸਾਰਾ ਪੰਥ ਉਹਨਾਂ ਦੀ ਕਮਾਈ ਨਾਲ ਅਮੀਰ ਹੋ ਗਿਆ। ਸਾਰਾ ਪੰਥ ਉਹਨਾਂ ਦੀ ਕਮਾਈ ਵਰਤ ਕੇ ਕਹਿ ਰਿਹਾ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਕਿਹਨਾਂ ਨੇ ਜੀ? ਜਨਮ ਰਤਨ, ਸਾਰੇ ਕਹਿਓ ਜਨਮ ਰਤਨ। ਤੇ ਕੀ ਗੁਰੂ ਨੇ ਮੋਹਰ ਲਾਈ ਭਲਾ? ਤੇ ਵਣਜਾਰੇ ਭਲੇ। ਇੱਥੇ ਤੱਤ ਛੱਡ ਕੇ ਤੇ ਪਰਾਲੀ ਇਕੱਠੀ ਕਰ ਲਈ। ਛੋੜ ਜਾਹੇ ਸੇ ਕਰੈ ਪਰਾਲ, ਕਾਮ ਨਾ ਆਵੈ ਸੇ ਜੰਜਾਲ, ਸੰਗ ਨਾ ਚਾਲੈ ਤਿਨ ਸਿਓ ਹੀਤ, ਜੋ ਬੈਰਾਈ ਸੇਈ ਮੀਤ, ਐਸੇ ਭਰਮ ਭੁੱਲੇ ਸੰਸਾਰਾ। ਭਰਮ ਖਾਲਸਾ ਖਾਸ ਕਹਾਵੈ ਸੋਏ ਜਾ ਕੈ ਹਿਰਦੈ। ਖਾਲਸੇ ਨਹੀਂ ਬਣਨਾ, ਸਰਟੀਫਿਕੇਟ ਨਹੀਂ ਮਿਲਣਾ ਗੁਰੂ ਗੋਬਿੰਦ ਸਿੰਘ ਜੀ ਦਾ। ਪਰਾਲ ਇਕੱਠਾ ਕਰ ਰਿਹਾ, ਤੱਤ ਛੱਡੀ ਜਾ ਰਿਹਾ, ਰਤਨ ਖੱਟੇਗਾ ਜਨਮ ਭਲਾ ਹੋਏਗਾ, ਵਣਜਾਰਾ ਠੀਕ ਹੋ ਜਾਏਗਾ। ਤੇ ਪਰਾਲ ਇਕੱਠਾ ਕਰਨ ਵਾਲਿਆ ਤੂੰ ਤੇ ਭਰਮ ਚ ਪੈ ਗਿਆ, ਤੈਨੂੰ ਤਾਂ ਪਤਾ ਹੀ ਨਹੀਂ ਵੀ ਸਾਂਭਣਾ ਕੀ ਸੀ ਤੇ ਛੱਡਣਾ ਕੀ ਸੀ। ਐਸੇ ਚੀਜ਼ ਨੇ ਮਾਰ ਲਿਆ ਸਾਧ ਸੰਗਤ ਸਾਨੂੰ। ਐਸੇ ਭਰਮ ਭੁੱਲੇ ਸੰਸਾਰਾ, ਜਿੱਦਣ ਭਰਮ ਮਿਟਿਆ ਉਦਣ ਸਾਹਿਬ ਕਹਿੰਦੇ ਮੈਂ ਸਿਰ ਝੁਕਾ ਕੇ ਤੇਰੇ ਅੱਗੇ ਤੇ ਤੈਨੂੰ ਆਪਣਾ ਵੀ ਵੱਡਾ ਪ੍ਰਵਾਨ ਕਰ ਲਵਾਂਗਾ। ਭਰਮ ਭੇਖ ਤੇ ਰਹਿ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਸਭ ਵਣਜਾਰੇ ਆਏ, ਦੋਏ ਦੀਵੇ ਚੌਦਾਂ ਹੱਟ ਨਾਲੇ, ਜੇਤੇ ਜੀ ਤੇਤੇ ਵਣਜਾਰੇ। ਕਿਨਹੀ ਬਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤੋ ਬਣਜਿਆ ਨਾਮ ਗੋਬਿੰਦ ਕਾ। ਇੱਥੇ ਕਮਾਈ ਹੋ ਰਹੀ ਸੀ ਸਾਡੇ ਵਾਸਤੇ ਆ, ਤਿੰਨ ਰਾਤਾਂ ਇੰਨਾ ਕੁ ਕਮਾ ਦਿੱਤਾ, ਖਾਵੈ ਖਰਚਾ ਰਲ ਮਿਲ ਭਾਈ ਤੋਟ ਰੱਜ ਰੱਜ ਕੇ ਜੀ। ਕਿਨਹੀ ਲੌਂਗ ਸੁਪਾਰੀ ਸੰਤੋ ਬਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ ਹਰ ਕੇ। ਇੱਕ ਵਾਰੀ ਯਾਦ ਕਰੋ, ਸੁਰਤ ਵਿੱਚ ਐਨ ਚਿੱਤਰ ਅੱਗੇ ਆ ਜਾਏਗਾ। ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ। ਹੀਰਾ ਹਾਥ ਚੜਿਆ ਨਿਰਮੋਲਕ, ਹੀਰਾ ਹਾਥ ਚੜਿਆ ਨਿਰਮੋਲਕ, ਛੂਟ ਗਈ ਸੰਸਾਰੀ ਹਰ ਕੇ ਨਾਮ ਕੇ ਵਿਆਪਾਰੀ, ਨਾਮ ਕੇ ਵਿਆਪਾਰੀ ਹਰ ਕੇ ਨਾਮ ਕੇ ਵਿਆਪਾਰੀ। ਦੂਜੇ ਦਿਨ ਦਰਵਾਜ਼ਾ ਛੋਟਾ ਰੱਖਿਆ। ਪਹਿਲੇ ਦਿਨ ਬੜੇ ਲਾਡ ਪਲੋਸਣ ਦਾ ਯਤਨ ਕੀਤਾ, ਦੂਜੇ ਦਿਨ ਧੋਖਾ ਕੀਤਾ, ਤੀਜੇ ਦਿਨ ਤਸ਼ੱਦਦ ਕੀਤਾ। ਸਾਸ਼ਲ ਬੇਗ, ਬਾਸ਼ਲ ਬੇਗ ਜਲਾਦ ਬੈਠੇ। ਪਹਿਲਾਂ ਨੀਹਾਂ 'ਚ ਚਿਣਨ ਦਾ ਹੁਕਮ ਹੋਇਆ, ਸਾਹਿਬਜ਼ਾਦੇ ਅਡੋਲ ਖੜੇ। ਚਾਰੇ ਪਾਸਿਓਂ ਕੰਧ ਉਸਰੀ ਹੈ, ਛੋਟੀਆਂ ਛੋਟੀਆਂ ਇੱਟਾਂ ਨੇ, ਹੌਲੀ ਹੌਲੀ ਕੰਧ ਉਸਰਦੀ ਜਾਂਦੀ ਹੈ। ਕਦੀ ਚੰਦਰਮੇ ਨੂੰ ਗ੍ਰਹਿਣ ਲੱਗਿਆ ਵੇਖਿਆ? ਚਾਂਦੀ ਵਾਂਗੂ ਚਮਕਦਾ ਹੋਇਆ ਚੰਦਰਮਾ ਹੌਲੀ ਹੌਲੀ ਗ੍ਰਹਿਣ ਉਹਨੂੰ ਕੱਜ ਲੈਂਦਾ, ਢੱਕ ਲੈਂਦਾ। ਏਦਾਂ ਕੰਧ ਉਸਰਦੀ ਗਈ ਤੇ ਚੰਦ ਵਰਗੇ ਮੁਖੜੇ ਉਸ ਕੰਧ ਦੇ ਅੰਦਰ ਦਫਨ ਹੋ ਗਏ। ਠੋਡੀ ਤੱਕ ਈਂਟੇ ਚੁਣਦੀ ਮੂੰਹ ਤੱਕ ਆ ਗਈ। ਮਹਿਸੂਸ ਕਰੋ ਨਾ ਜੀ, ਜਦੋਂ ਸਾਡੇ ਬੱਚੇ ਦੇ ਮੂੰਹ ਤੇ ਸੁੱਤਿਆਂ ਵੀ ਕਿਤੇ ਰਜਾਈ ਦਾ ਪੱਲਾ ਆ ਜੇ ਤੇ ਅਸੀਂ ਕਹਿੰਦੇ ਹਾਂ ਸਾਹ ਨਾ ਰੁਕ ਜੇ ਕਿਤੇ ਦਾ। ਠੋਡੀ ਤੱਕ ਈਂਟੇ ਚੁਣਦੀ, ਕਲੀਆਂ ਨੇ ਕਲੀਆਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀਆਂ, ਤੇ ਉਹ ਕੁਚਲੀਆਂ ਜਾ ਰਹੀਆਂ ਇੱਟਾਂ ਦੇ ਥੱਲੇ। ਠੋਡੀ ਤੱਕ ਈਂਟੇ ਚੁਣਦੀ ਮੂੰਹ ਤੱਕ ਆ ਗਈ, ਬੀਨੀ ਕੋ ਨੱਕ ਬੀਨੀ ਕੋ ਢਾਂਪਤੇ ਹੀ ਇਹ ਵੀ ਏਦਾਂ ਦਫਨ ਹੋ ਗਿਆ। ਆਂਖੋਂ ਪੇ ਛਾ ਗਈ। ਫਿਰ ਇਹ ਚੰਦ ਵਾਂਗੂ ਚਮਕਦੇ ਮਸਤਕ ਹਰ ਚਾਂਦ ਸੀ ਜਬੀਂ ਕੋ ਘਨ ਸਾ ਲਗਾ ਗਈ। ਸੁੱਖ ਪਾਇਆ ਉਹਨਾਂ ਨੇ। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। लख्ते जिगर गुरु के दोनों छुपा गई। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। जब दीवारों दबाव से हबसे दम हुआ, ਮਹਿਸੂਸ ਕਰੋ ਨਾ, ਜਦੋਂ ਕੰਧ ਵਿੱਚ ਦਫਨ ਹੋ ਗਈਆਂ ਉਹ ਸੋਹਲ ਜੀਆਂ ਕਲੀਆਂ ਤੇ ਫੇਫੜੇ ਲਰਜ਼ ਉੱਠੇ ਹੋਣਗੇ, ਧੜਕਣ ਰੁਕਣ ਲੱਗੀ, ਖੂਨ ਦਾ ਦੌਰਾ, ਇੱਕਦਮ ਸਾਰਾ ਕੁਝ ਉਲਟ ਪੁਲਟ ਗਿਆ ਤੇ ਇੱਕਦਮ ਜਿਹੜੀ ਕਿਰਿਆ ਸੀ ਸਰੀਰ ਦੀ ਉਹ ਬਹੁਤ ਬੁਰੀ ਤਰ੍ਹਾਂ ਕੁਚਲੀ ਗਈ ਹੋਵੇ, ਜਿਵੇਂ ਨਾਜ਼ੁਕ ਜੇ ਅੰਗ। जब दीवारे दबाव से हबसे दम हुआ, दौराने खून, ਦੌਰਾ ਖੂਨ ਦਾ ਬਲੱਡ ਪ੍ਰੈਸ਼ਰ ਸਰਕਲ ਸਾਰਾ, दौराने खून रुकने लगा और सांस कम हुआ, बोले तब दोनों बाज़ाहिर सितम हुआ।
ਸਿਤਮ ਕਹਿੰਦੇ ਅੱਤ ਹੋ ਗਈ ਜ਼ੁਲਮ ਦੀ? ਨਹੀਂ ਨਹੀਂ ਨਹੀਂ, ਕਹਿੰਦੇ ਨਹੀਂ, ਜ਼ੁਲਮ ਦੀ ਅੱਤ ਨਹੀਂ ਹੋਈ, ਬਖਸ਼ਿਸ਼ ਹੋਈ, ਬਖਸ਼ਿਸ਼, ਰਹਿਮਤ। ਕਹਿੰਦੇ ਬਖਸ਼ਿਸ਼ ਹੋਈ। ਕਿਉਂ ਬਖਸ਼ਿਸ਼ ਹੋਈ? ਕਹਿੰਦੇ ਇਸ ਲਈ ਬਖਸ਼ਿਸ਼ ਹੋਈ ਕਿ ਜਿੰਨਾ ਸਾਡੇ ਤੇ ਜ਼ੁਲਮ ਹੋਏਗਾ, ਜਿੰਨਾ ਅਸੀਂ ਅੱਤ ਦਾ ਦੁੱਖ ਝੱਲਾਂਗੇ, ਓਨਾ ਖਾਲਸਾ ਪੰਥ ਦੀ ਝੋਲੀ 'ਚ ਸੁੱਖ ਪਏਗਾ। ਬਾਤਨ, ਬਾਤਨ ਦਾ ਅਰਥ ਹੈ ਜ਼ਾਹਰਾ ਤੌਰ ਤੇ, ਬਾਤਨ ਪੰਥ ਪੇ ਖੁਦਾ ਕਾ ਕਰਮ ਹੁਆ। ਕਰਮ ਦਾ ਅਰਥ ਹੈ ਬਖਸ਼ਿਸ਼। ਆ ਸੁੱਖ ਮਿਲ ਰਹੇ ਸਾਨੂੰ ਇਸ ਠੰਡੇ ਬੁਰਜ ਦੇ ਸਦਕਾ। ਫਿਰ ਛਾਛਲ ਬਾਛਲ ਦੋਨੋਂ ਭਾਈ ਸ਼ਹਿਰ ਸਮਾਣੇ ਰਹਿੰਦੇ, ਨਾਮੀ ਸੀ ਜਲਾਦ ਦੋਵੇਂ ਹੀ ਸੈਯਦ ਖੁਦ ਨੂੰ ਕਹਿੰਦੇ। ਬੜੇ ਨਿਰਦਈ ਸਨ। ਉੱਥੇ ਲਿਖਿਆ ਇਤਿਹਾਸ ਵਿੱਚ, ਜਿਨ੍ਹਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਲਾਂ ਨੂੰ ਲੈ ਲਾਲਾਂ ਨੂੰ ਗੋਡਿਆਂ ਹੇਠਾਂ ਬੱਕਰਿਆਂ ਵੱਤ ਕੋਹੇ ਕੋਹ। ਹਜ਼ੂਰ ਨੇ ਵੀ ਆਪਣੇ ਜ਼ਫਰਨਾਮੇ 'ਚ ਲਿਖਿਆ, ਚੀਹਾਂ ਸੁੱਧ ਕੇ ਚੂ ਬਚਗਾ ਕੁਸ਼ਤਾ ਚਾਰ। ਤੂੰ ਕਹਿੰਦਾ ਮੈਂ ਚਾਰ ਚੰਗਿਆੜੀਆਂ ਬੁਝਾ ਲੀਆਂ। ਆ ਖਾਲਸਾ ਪੰਥ, ਜਿਹੜਾ ਖਾਲਸਾ ਪੰਥ ਹੈ ਨਾ, ਇਹ ਤੇ ਮੇਰਾ ਕੁੰਡਲੀਆ ਸੱਪ ਹੈ ਜਿਹਨੇ ਤੇਰੇ ਜ਼ੁਲਮ ਨੂੰ ਡੰਗਣਾ ਹਲੇ। ਚਮਰਦੀ ਕੇ ਅਹਗਰ ਖਮੋਸ਼ਾ ਕੁਨੀ ਕੇ ਆਤਸ਼ ਦਮਾਰਾ ਫਰੋਜਾ ਕੁਨੀ। ਤੂੰ ਕਹਿੰਦਾ ਕਿ ਮੈਂ ਕੋਹ ਕੋਹ ਕੇ ਮਾਰ ਕੇ ਖਤਮ ਕਰ ਦਿਆਂਗਾ। ਚਿਹਾਂ ਸੁੱਧ ਕੇ ਤੂੰ ਬਚਗਾ ਕੁਸ਼ਤਾ ਚਾਰ ਕਿ ਬਾਕੀ ਬੇਮਾ ਦਸਤ ਪੇਚੀਦਾ ਮਾਰ। ਇਹ ਪੇਚਾ, ਇਹ ਕੁੰਡਲੀਆ ਜਿਹੜਾ ਸੱਪ ਹੈ ਨਾ, ਇਹਦੇ ਵਲੇਵੇਂ ਵਿੱਚ ਜ਼ੁਲਮ ਕਰਨ ਵਾਲਿਆ ਤੂੰ ਬਚ ਨਹੀਂ ਸਕਦਾ, ਬਚ ਨਹੀਂ ਸਕਦਾ। ਸਾਹਿਬਾਂ ਨੂੰ ਜ਼ਿਬਾ ਕੀਤਾ ਔਰ ਹੰਡੂਰੀਆ ਜੀ ਲਿਖਦੇ ਆ ਕਿ ਜੋਰਾਵਰ ਸਿੰਘ ਜੀ ਦਾ ਸਰੀਰ ਛੇਤੀ ਠੰਡਾ ਹੋ ਗਿਆ, ਫਤਿਹ ਸਿੰਘ ਬਾਬਾ ਜੀ ਦਾ ਸਰੀਰ ਨਾ ਚਰਨ ਐ ਹੌਲੀ ਹੌਲੀ, ਪਹਿਲਾਂ ਲੱਤਾਂ ਹਿਲਦੀਆਂ ਰਹੀਆਂ, ਫਿਰ ਚਰਨ ਹਿਲਦੇ ਰਹੇ ਤੇ ਦਸ ਗਿਆਰਾਂ ਮਿੰਟ ਲੱਗ ਕੇ ਫਿਰ ਸਰੀਰ ਸ਼ਾਂਤ ਹੋ ਗਿਆ। ਖੂਨ ਚ ਲੱਥ ਪੱਥ, ਸ਼ਾਹ ਰਗਾਂ ਕੱਟੀਆਂ। ਜਦੋਂ ਹੇਠਾਂ ਬਹਿੰਦੇ ਹੋ, ਥੋੜੀ ਜਿਹੀ ਸੁਰਤ ਉੱਥੇ ਲੈ ਜਾਓ, ਐਦਾਂ ਮੇਰੇ ਸਾਹਿਬ ਦੇ ਲਾਲਾਂ ਦੇ ਪਵਿੱਤਰ ਸਰੀਰ ਹਨ ਉੱਥੇ। ਤੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਜੋਗੀ ਜੀ ਦੇ ਰਾਹੀਂ ਸਾਨੂੰ, ਸਿੱਖੋ ਸੁਣੋ, ਹਮ ਜਾਨ ਦੇ ਕੇ औरों की जानें बचा चले, सिक्खी की नींव सरों पे उठा चले, सिंघों की सल्तनत का पौधा, सल्तनत का पौधा ਤੁਹਾਨੂੰ ਸ਼ਹਿਨਸ਼ਾਹੀ ਦੇ ਕੇ ਚੱਲੇ ਆ। ਆਪਣੇ ਖੂਨ ਤੇ ਮਿੱਝ ਦਾ ਪਾਣੀ ਪਾ ਕੇ ਇਸ ਪੌਦੇ ਨੂੰ ਅਸੀਂ ਕਹਿੰਦੇ ਆ ਵੀ ਪ੍ਰਫੁੱਲਤ ਹੋਵੇ। ਫਿਰ ਉਸ ਪੌਦੇ ਨੂੰ ਅਸੀਂ ਜਦੋਂ ਵੱਢਦਿਆਂ ਵੇਖ ਰਹੇ ਹਾਂ, ਡਾਲੇ ਟੁੱਟ ਰਹੇ ਡਾਲੇ ਪੌਦੇ ਦੇ, ਕੌਮ ਦੇ ਅੰਦਰ ਵਿਚਾਰਧਾਰਕ ਤੌਰ ਤੇ ਦੁਫੇੜ ਪੈਦਾ ਹੋਣੀ ਖਤਰੇ ਦੀ ਘੰਟੀ ਹੈ। ਪਰ ਦੁੱਖ ਇਸ ਗੱਲ ਦਾ ਕਿ ਵੱਢਣ ਵਾਲੇ ਕੁਹਾੜੇ 'ਚ ਦਸਤੇ ਵੀ ਉਸ ਪੌਦੇ ਦੇ ਹੀ ਪਾਏ ਜਾ ਰਹੇ। ਸਿੰਘੋਂ की सल्तनत का पौधा लगा चले, गद्दी तो तख्त बस अब कौम पाएगी, इस जहां से जालमों का निशान तक मिटाएंगे। ਜ਼ਿੰਮੇਵਾਰੀ ਦੇ ਗਏ ਸਨ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਧੰਨ ਦੀਵਾਨ ਟੋਡਰਮਲ ਜਿਹਨੇ ਸਰੀਰਾਂ ਨੂੰ ਸਾਂਭਿਆ, ਉਹ ਟੁਕੜਾ ਖਰੀਦ ਕੇ ਜੋਤੀ ਸਰੂਪ ਸਾਹਿਬ ਅੰਤਮ ਸੰਸਕਾਰ ਕੀਤਾ। ਬੀਬੀ ਜੈਨਾ ਧੰਨ ਜਿਹਨੇ ਕਿਹਾ ਜ਼ਾਲਮ ਸੂਬਿਆ, ਭਾਵੇਂ ਖਾਵੰਦ ਸੀ, ਪਾਪ ਕਮਾਉਣ ਵਾਲਿਆ, ਤੇਰੇ ਹੱਥ ਬੜੇ ਪਵਿੱਤਰ ਖੂਨ ਨਾਲ ਰੰਗੇ ਹੋਏ ਆ, ਮੈਂ ਸੁੱਖਾਂ ਨੂੰ ਠੋਕਰ ਮਾਰਦੀ ਆਂ ਤੇ ਤੇਰੇ ਦੁਸ਼ਟ ਦੀ ਬੇਗਮ ਅਖਵਾਉਣ ਦੇ ਨਾਲੋਂ ਮੈਂ ਮਰ ਜਾਣਾ ਪਸੰਦ ਕਰਾਂਗੀ। ਜੈਬੁਲ ਨਿਸਾ ਵਜੀਦੇ ਦੀ ਬੇਗਮ ਖੰਜਰ ਮਾਰ ਕੇ ਜ਼ਿੰਦਗੀ ਖਤਮ ਕਰ ਲੈਂਦੀ। ਡਾਕਟਰ ਭਾਈ ਵੀਰ ਸਿੰਘ ਹੋਰਾਂ ਦਾ ਜ਼ਿਕਰ ਕੀਤਾ। ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸ਼ੇਰ ਮੁਹੰਮਦ ਖਾਨ ਦੇ ਵੀ। ਪੰਥ ਜੀ ਬੇਨਤੀ ਹੈ ਤੁਹਾਨੂੰ, ਇਹ ਰਾਹ ਹੈ ਧਰਮ ਦਾ, ਸੱਚ ਦਾ, ਨਿਆਂ ਦਾ, ਗੈਰਤ ਦਾ, ਸਵੈਮਾਨ ਦਾ, ਜਿਸ ਰਾਹ ਦੇ ਅਸੀਂ ਪੰਧੀ ਬਣਨਾ ਹੈ। ਤੁਰੇ ਜਾਣਾ, ਮੰਜ਼ਿਲ ਮਿਲਦੀ ਹੈ। ਸੱਚ ਦੇ ਰਾਹ ਤੇ ਤੁਰਿਆਂ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹਿਣਾ। ਸੱਚ ਕੋ ਮਿਟਾਓਗੇ ਤਾਂ ਮਿਟੋਗੇ ਜਹਾਨ ਸੇ। ਸੱਚ ਕਦ ਡਰਦਾ ਕੰਧਾਂ ਤੋਂ, ਸੱਚ ਕਦ ਡਰਦਾ ਤਲਵਾਰਾਂ ਤੋਂ, ਸੱਚ ਕਦ ਡਰਦਾ ਹਾਕਮ ਤੋਂ, ਸੱਚ ਕਦ ਡਰਦਾ ਲਲਕਾਰਾਂ ਤੋਂ। ਕਿੱਥੇ ਨੇ ਸਾਹਿਬਜ਼ਾਦੇ ਤੁਹਾਡੇ ਵਿਰਾਗ ਵਾਲੇ ਹੰਝੂਆਂ ਦੇ ਅੰਦਰ? ਤੀਰ ਖੂਨੀ ਸਰਹੰਦ ਦੀ ਹੱਦ ਅੰਦਰ ਜੋ ਵੀ ਨੈਣ ਦਿਸਿਆ ਹੋਇਆ ਤਰ ਦਿਸਿਆ, ਹਰ ਇੱਕ ਹੰਝੂ ਦੇ ਅੰਦਰ ਡਿੱਠਾ ਤੁਹਾਡੇ ਵਿਰਾਗ ਵਿੱਚ, ਹਰ ਇੱਕ ਹੰਝੂ ਦੇ ਅੰਦਰ ਡਿੱਠਾ ਮੈਨੂੰ ਫਤਿਹ ਸਿੰਘ ਜੋਰਾਵਰ ਦਿਸਿਆ। ਤੁਹਾਡੇ ਪ੍ਰੇਮ ਦੇ ਅੰਦਰ ਉਹ ਬੈਠੇ ਹੋਏ ਆ, ਤੁਹਾਡੇ ਵਿਰਾਗ ਦੇ ਅੰਦਰ ਉਹ ਬੈਠ। ਇਹ ਕਿਤੇ ਛੋਟੀ ਜਿਹੀ ਗੱਲ ਨਹੀਂ ਇਦਾਂ ਬੈਠਣਾ। ਮਾਂ ਗੁਜਰੀ ਜੀ ਨੇ, ਆ ਭਾਈ ਸਾਹਿਬ ਜੀ ਨੇ ਨਾ ਇਦਾਂ ਪੜ੍ਹ ਰਹੇ ਸੀ ਜਿਵੇਂ ਸੁਹਾਗ ਵੀ ਮਾਂ ਗਾ ਰਹੀ ਹੋਵੇ ਤੇ ਘੋੜੀਆਂ ਵੀ ਮਾਂ ਗੁਜਰੀ ਗਾ ਰਹੀ ਹੋਵੇ। ਲਾਲਾਂ ਨੂੰ ਤੋਰ ਰਹੇ ਵਿਆਹ ਵਾਸਤੇ ਤੇ ਕਹਿ ਰਹੀ ਆਓ ਜਾਣੇ ਸੇ ਪਹਿਲੇ ਗਲੇ ਲਗਾ ਤੋ ਲੂੰ। ਮੈਂ ਬੇਨਤੀ ਕਰਦਾ ਭਾਈ ਗੁਰਪ੍ਰੀਤ ਸਿੰਘ ਸਾਜ਼ ਖੋਲ ਲਓ। आओ जाने से पहले गले लगा तो लूं, केसों में कंघी कर दूं, मुंह धुला तो लूं, आज प्यारे से सरों पे नन्ही सी कलगी सजा तो लूं, आओ मरने से पहले तुम्हें दुल्हा बना तो लूं। ਆ ਸਦਰਾਂ ਨੇ ਤੇ ਤੁਸੀਂ ਸਾਰੇ ਰਲ ਕੇ ਬੈਠ ਕੇ ਲਾਵਾਂ ਦਾ ਪਾਠ ਵੀ ਕੀਤਾ ਤੇ ਜਿਵੇਂ ਬਾਣੀਆਂ ਦੇ ਰਾਹੀਂ ਸੁਹਾਗ ਵੀ ਮਾਂ ਜੀ ਨੇ ਪੜ੍ਹੇ ਤੇ ਘੋੜੀਆਂ ਵੀ ਮਾਂ ਜੀ ਨੇ ਗਾਈਆਂ।